ਸਤਿ ਸ਼੍ਰੀ ਅਕਾਲ। Hamdard TV ਵੇਖ ਰਹੇ ਦਰਸ਼ਕਾਂ ਦਾ ਦੇਸ਼ ਦੁਨੀਆ ਬੁਲੇਟਿਨ ਵਿੱਚ ਸਵਾਗਤ ਹੈ। ਆਓ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਅਮਰੀਕਾ ਵਿੱਚ ਸਰਕਾਰੀ ਕੰਮਕਾਜ ਹੋ ਗਿਆ ਠੱਪ। ਫੰਡਿੰਗ ਬਿੱਲ ਪਾਸ ਨਾ ਕਰਵਾ ਸਕੇ ਡੋਨਲਡ ਟਰੰਪ। ਕੌਮਾਂਤਰੀ ਸਰਹੱਦ ਰਾਹੀਂ ਦਾਖਲ ਹੋ ਸਕਦੇ ਨੇ ਹਜ਼ਾਰਾਂ ਪ੍ਰਵਾਸੀ। Canada ਦੀ ਪੀ.ਆਰ. ਲਈ ਭਾਰਤੀ ਔਰਤ ਨੇ ਪਾਰ ਕਰ ਦਿੱਤੀਆਂ ਸਾਰੀਆਂ ਹੱਦਾਂ। 17 ਸਾਲ ਦੀ ਕੁੜੀ ਨੂੰ $20,000 ਦੀ ਕੀਤੀ ਪੇਸ਼ਕਸ਼। ਬਰੈਂਪਟਨ ਰਹਿੰਦੀ ਭਾਰਤੀ ਔਰਤ ਦੀ ਭਾਲ ਕਰ ਰਹੀ ਹੈ ਪੁਲਿਸ। ਓਂਟਾਰੀਓ ਦੇ ਘਰ ਤੇ ਹਮਲਾ ਕਰਨ ਵਾਲੇ ਦੋ ਸਾਊਥ ਏਸ਼ੀਅਨ ਕਾਬੂ। ਯਾਰਕ ਰੀਜਨਲ ਪੁਲਿਸ ਚਾਰ ਜਣਿਆਂ ਨੂੰ ਪਹਿਲਾਂ ਕਰ ਚੁੱਕੀ ਹੈ ਗ੍ਰਿਫਤਾਰ। Canada ਦੇ ਪੰਜ ਰਾਜਾਂ ਵਿੱਚ ਕਿਰਤੀਆਂ ਦੀ ਆਮਦਨ ਵਧੀ। ਓਂਟਾਰੀਓ ਵਿੱਚ ਘੱਟੋ-ਘੱਟ ਉਜਰਤ ਦਰ $17.60 ਹੋਈ। ਨੋਵਾ ਸਕੋਸ਼ੀਆ, ਪ੍ਰਿੰਸ ਐਡਵਰਡ ਆਈਲੈਂਡ ਅਤੇ ਮੈਨੀਟੋਬਾ ਵਿੱਚ ਵੀ ਵਾਧਾ। ਭਾਰਤ ਦੇ ਹਾਈ ਕਮਿਸ਼ਨਰ ਵੱਲੋਂ ਕਨਿਸ਼ਕ ਜਹਾਜ਼ ਕਾਂਡ ਦੇ ਮ੍ਰਿਤਕਾਂ ਨੂੰ ਸ਼ਰਧਾਂਜਲੀ। ਦਿਨੇਸ਼ ਪਟਨਾਇਕ ਨੇ ਪ੍ਰਵਾਸੀਆਂ ਦੀਆਂ ਸਮੱਸਿਆਵਾਂ ਵੀ ਸੁਣੀਆਂ। ਅਮਰੀਕਾ ਤੋਂ ਰੋਂਦੀ ਰੋਂਦੀ ਰਵਾਨਾ ਹੋਈ ਭਾਰਤੀ ਮੁਟਿਆਰ, ਨੌਕਰੀ ਨਾ ਮਿਲਣ ਕਾਰਨ ਛੱਡਣਾ ਪਿਆ ਸੁਪਨਿਆਂ ਦਾ ਮੁਲਕ। ਤੇ ਹੁਣ ਖਬਰਾਂ ਵਿਸਤਾਰ ਨਾਲ। Canada ਦੀ ਪੀ.ਆਰ. ਲਈ ਮੈਰਿਜ ਫਰਾਡ ਕੋਈ ਨਵੀਂ ਗੱਲ ਨਹੀਂ, ਪਰ ਬਰੈਂਪਟਨ ਨਾਲ ਸੰਬੰਧਿਤ ਇੱਕ ਭਾਰਤੀ ਔਰਤ ਵੱਲੋਂ ਆਪਣੇ ਭਰਾ ਵਾਸਤੇ $20,000 ਵਿੱਚ ਇੱਕ ਨਾਬਾਲਗ ਕੁੜੀ ਨੂੰ ਖਰੀਦਣ ਦੀ ਕੋਸ਼ਿਸ਼ ਦਾ ਹੈਰਾਨਕੁਨ ਮਾਮਲਾ ਸਾਹਮਣੇ ਆਇਆ ਹੈ। ਓਂਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਮਾਮਲੇ ਦੀ ਪੜਤਾਲ ਕਰ ਰਹੀ ਹੈ ਅਤੇ ਟਿਮ ਹਾਰਟਨਜ਼ ਵਿੱਚ ਬਤੌਰ ਮੈਨੇਜਰ ਕੰਮ ਕਰਦੀ ਭਾਰਤੀ ਔਰਤ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਹੈ। ਟੋਰਾਂਟੋ ਸਨ ਦੀ ਰਿਪੋਰਟ ਮੁਤਾਬਕ ਓਂਟਾਰੀਓ ਦੀ ਪ੍ਰਿੰਸ ਐਡਵਰਡ ਕਾਉਂਟੀ ਵਿੱਚ ਵਾਪਰੇ ਇਸ ਘਟਨਾਕ੍ਰਮ ਬਾਰੇ 17 ਸਾਲਾ ਕੁੜੀ ਦੇ ਚਾਚੇ ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ, ਜਿਸ ਵਿੱਚ ਦੱਸਿਆ ਕਿ ਉਸ ਦੀ ਭਤੀਜੀ ਵੈਲਿੰਗਟਨ ਦੇ ਟਿਮ ਹਾਰਟਨਜ਼ ਵਿੱਚ ਕੰਮ ਕਰਦੀ ਸੀ। ਰੈਸਟੋਰੈਂਟ ਦੀ ਮਹਿਲਾ ਮੈਨੇਜਰ ਨੇ ਉਸ ਨਾਲ ਗੂੜ੍ਹੀ ਦੋਸਤੀ ਕਰ ਲਈ ਅਤੇ ਆਪਣੇ 25 ਸਾਲ ਦੇ ਭਰਾ ਨਾਲ ਵਿਆਹ ਕਰਵਾਉਣ ਦਾ ਦਬਾਅ ਪਾਉਣ ਲੱਗੀ। ਕੁੜੀ ਦੇ ਚਾਚੇ ਮੈਟ ਮੌਨਰੋ ਨੇ ਸਾਰੇ ਟੈਕਸਟ ਮੈਸੇਜ ਜਨਤਕ ਕਰ ਦਿੱਤੇ, ਜੋ ਮਹਿਲਾ ਮੈਨੇਜਰ ਵੱਲੋਂ ਵਿਆਹ ਲਈ ਪਾਏ ਜਾ ਰਹੇ ਦਬਾਅ ਨਾਲ ਸੰਬੰਧਿਤ ਸਨ।
ਫਿਲਹਾਲ ਭਾਰਤੀ ਔਰਤ ਦੀ ਪਛਾਣ ਜਨਤਕ ਨਹੀਂ ਕੀਤੀ ਗਈ, ਪਰ ਦੱਸਿਆ ਜਾ ਰਿਹਾ ਹੈ ਕਿ ਉਹ ਬਰੈਂਪਟਨ ਪਰਤ ਚੁੱਕੀ ਹੈ। ਮੈਟ ਮੋਨਰੋ ਨੇ ਦੱਸਿਆ ਕਿ ਰੈਸਟੋਰੈਂਟ ਦਾ ਸਟਾਫ ਉਸ ਦੀ ਭਤੀਜੀ ਵੱਲ ਵੇਖ ਕੇ ਹੱਸਦਾ ਸੀ, ਜਿਸ ਤੋਂ ਤੰਗ ਆ ਕੇ ਉਸਨੇ ਨੌਕਰੀ ਹੀ ਛੱਡ ਦਿੱਤੀ। ਉਧਰ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਵੱਲੋਂ ਕ੍ਰਿਮੀਨਲ ਕੋਡ ਦੀ ਧਾਰਾ 292 ਅਧੀਨ ਕਾਰਵਾਈ ਕੀਤੀ ਜਾ ਸਕਦੀ ਹੈ, ਜਿਸ ਤਹਿਤ ਦੋਸ਼ੀ ਕਰਾਰ ਦਿੱਤੇ ਜਾਣ ਤੇ 5 ਸਾਲ ਤੱਕ ਦੀ ਕੈਦ ਦੀ ਸਜ਼ਾ ਹੋ ਸਕਦੀ ਹੈ। ਫਿਲਹਾਲ ਪੁਲਿਸ ਵੱਲੋਂ ਕੋਈ ਦੋਸ਼ ਆਇਦ ਨਹੀਂ ਕੀਤਾ ਗਿਆ ਅਤੇ ਮਹਿਲਾ ਮੈਨੇਜਰ ਸਣੇ ਉਸਦੇ ਭਰਾ ਨਾਲ ਗੱਲਬਾਤ ਕਰਨ ਦੇ ਯਤਨ ਕੀਤੇ ਜਾ ਰਹੇ ਨੇ। ਇਸੇ ਦੌਰਾਨ ਟਿਮ ਹਾਰਟਨਜ਼ ਦੇ ਮੀਡੀਆ ਰਿਲੇਸ਼ਨਜ਼ ਵਿਭਾਗ ਨੇ ਕਿਹਾ ਕਿ ਸਾਰੇ ਰੈਸਟੋਰੈਂਟਸ ਦੀ ਮਾਲਕੀ ਅਤੇ ਸੰਚਾਲਨ ਸਬੰਧਤ ਫਰੈਂਚਾਈਜ਼ੀ ਕੋਲ ਹੁੰਦਾ ਹੈ ਅਤੇ ਰੈਸਟੋਰੈਂਟ ਮਾਲਕ ਨੇ ਮਾਮਲਾ ਧਿਆਨ ਵਿੱਚ ਆਉਂਦਿਆਂ ਹੀ ਮੈਨੇਜਰ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ। ਉਧਰ ਮੈਟ ਮੋਨਰੋ ਨੇ ਉਮੀਦ ਜ਼ਾਹਰ ਕੀਤੀ ਕਿ ਪੁਲਿਸ ਵੱਲੋਂ ਹਿਊਮਨ ਟ੍ਰੈਫਿਕਿੰਗ ਦੇ ਇਸ ਕਥਿਤ ਮਾਮਲੇ ਦੀ ਡੂੰਘਾਈ ਨਾਲ ਪੜਤਾਲ ਕੀਤੀ ਜਾਵੇਗੀ। ਟਿਮ ਹਾਰਟਨ ਦੀ ਪਿਕਟਨ ਫਰੈਂਚਾਈਜ਼ੀ ਵਿੱਚ ਕੰਮ ਕਰਦੀ ਇੱਕ ਹੋਰ ਕੁੜੀ ਦੇ ਮਾਪਿਆਂ ਵੱਲੋਂ ਰੋਸ ਮੁਜ਼ਾਹਰਾ ਕੀਤੇ ਜਾਣ ਦੀ ਰਿਪੋਰਟ ਹੈ। ਬਰਖਾਸਤ ਮਹਿਲਾ ਮੈਨੇਜਰ ਹੁਣ ਤੱਕ ਸਾਹਮਣੇ ਨਹੀਂ ਆਈ, ਪਰ ਸੋਸ਼ਲ ਮੀਡੀਆ ਰਾਹੀਂ ਕੀਤੀ ਇੱਕ ਟਿੱਪਣੀ ਵਿੱਚ ਉਸਨੇ ਕਿਹਾ ਕਿ ਲੰਮੀ ਗੱਲਬਾਤ ਦੇ ਕੁਝ ਹਿੱਸੇ ਪੇਸ਼ ਕਰਕੇ ਮਾਮਲਾ ਇੱਕ ਪਾਸੜ ਕੀਤਾ ਜਾ ਰਿਹਾ ਹੈ। ਭਾਰਤੀ ਔਰਤ ਨੇ ਆਖਿਆ ਕਿ 17 ਸਾਲ ਦੀ ਕੁੜੀ ਵੱਲੋਂ ਵਿਸਤਾਰਤ ਗੱਲਬਾਤ ਦੌਰਾਨ ਆਰਥਿਕ ਔਕੜਾਂ ਦਾ ਜ਼ਿਕਰ ਕੀਤਾ ਗਿਆ, ਜਿਸ ਮਗਰੋਂ ਉਸਨੇ ਰਕਮ ਦੀ ਪੇਸ਼ਕਸ਼ ਕਰ ਦਿੱਤੀ, ਪਰ ਰਕਮ ਦੇ ਇਵਜ਼ ਵਿੱਚ ਵਿਆਹ ਸ਼ਬਦ ਦੀ ਵਰਤੋਂ ਨਹੀਂ ਕੀਤੀ। ਭਾਰਤੀ ਔਰਤ ਨੇ ਸ਼ਿਕਾਇਤ ਭਰੇ ਲਹਿਜ਼ੇ ਵਿੱਚ ਕਿਹਾ ਕਿ ਕੁਝ ਗੱਲਾਂ ਨੂੰ ਵਧਾ ਚੜ੍ਹਾ ਕੇ ਪੇਸ਼ ਕੀਤਾ ਜਾਂਦਾ ਹੈ ਅਤੇ ਲੋਕਾਂ ਨੂੰ ਆਪਣਾ ਰੁਤਬਾ ਤੇ ਨੌਕਰੀ ਦੋਵੇਂ ਗਵਾਉਣੇ ਪੈਂਦੇ ਨੇ, ਜਦਕਿ ਅਸਲ ਵਿੱਚ ਕੁਝ ਵਾਪਰਿਆ ਹੀ ਨਹੀਂ ਹੁੰਦਾ। ਦੂਜੇ ਪਾਸੇ ਵੈਲਿੰਗਟਨ ਅਤੇ ਪਿਕਟਨ ਵਿਖੇ ਟਿਮ ਹਾਰਟਨਜ਼ ਫਰੈਂਚਾਈਜ਼ੀ ਦੇ ਮਾਲਕ ਨੇ ਇਸ ਘਟਨਾ ਬਾਰੇ ਕੁਝ ਵੀ ਕਹਿਣ ਤੋਂ ਨਾਂਹ ਕਰ ਦਿੱਤੀ। Bureau report, Hamdard TV. ਆ ਹੁਣ ਚੱਲਦੇ ਹਾਂ ਅਮਰੀਕਾ ਵਿੱਚ ਸ਼ੁਰੂ ਹੋਏ ਸ਼ਟਡਾਊਨ ਨਾਲ ਸੰਬੰਧਿਤ ਅਹਿਮ ਖਬਰ ਵੱਲ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਮੂੰਹ ਦੀ ਖਾਣੀ ਪਈ ਜਦੋਂ ਸੈਨੇਟ ਵਿੱਚੋਂ ਫੰਡਿੰਗ ਬਿੱਲ ਪਾਸ ਨਾ ਕਰਵਾ ਸਕੇ ਅਤੇ ਅੱਜ ਤੋਂ ਸਰਕਾਰੀ ਕੰਮਕਾਜ ਠੱਪ ਹੋ ਗਿਆ। ਮੰਗਲਵਾਰ ਦੇਰ ਰਾਤ ਬਿੱਲ ਤੇ VOTING ਦੌਰਾਨ ਹਮਾਇਤ ਵਿੱਚ 55 ਅਤੇ ਵਿਰੋਧ ਵਿੱਚ 45 ਵੋਟਾਂ ਪਈਆਂ, ਜਦਕਿ ਮਤਾ ਪਾਸ ਕਰਵਾਉਣ ਲਈ 60 ਵੋਟਾਂ ਦੀ ਜ਼ਰੂਰਤ ਸੀ। ਹੁਣ 9 ਲੱਖ ਸਰਕਾਰੀ ਮੁਲਾਜ਼ਮਾਂ ਨੂੰ ਜਬਰੀ ਛੁੱਟੀ ਤੇ ਭੇਜਣ ਦਾ ਖਤਰਾ ਵੱਧ ਗਿਆ ਹੈ, ਜਦਕਿ ਟਰੰਪ ਵੱਲੋਂ ਸਰਕਾਰੀ ਮੁਲਾਜ਼ਮਾਂ ਨੂੰ ਨੌਕਰੀ ਤੋਂ ਕੱਢਣ ਦੀ ਧਮਕੀ ਦਿੱਤੀ ਗਈ ਹੈ। ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਹੈ ਕਿ Canada ਅਤੇ ਮੈਕਸੀਕੋ ਦੇ ਬਾਰਡਰ ਤੇ ਤੈਨਾਤ ਮੁਲਾਜ਼ਮ ਛੁੱਟੀ ਤੇ ਗਏ ਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਗੈਰ ਕਾਨੂੰਨੀ ਪ੍ਰਵਾਸੀ ਅਮਰੀਕਾ ਦਾਖਲ ਹੋ ਸਕਦੇ ਨੇ। ਹੈਰਾਨੀ ਇਸ ਗੱਲ ਦੀ ਹੈ ਕਿ ਰਿਪਬਲਿਕਨ ਪਾਰਟੀ ਦੇ ਇੱਕ ਸੈਨੇਟ ਮੈਂਬਰ ਨੇ ਫੰਡਿੰਗ ਬਿੱਲ ਦੇ ਵਿਰੁੱਧ ਵੋਟ ਪਾਈ, ਜਦਕਿ ਡੈਮੋਕ੍ਰੈਟਿਕ ਪਾਰਟੀ ਦੇ ਦੋ ਮੈਂਬਰ ਬਿੱਲ ਦੇ ਹੱਕ ਵਿੱਚ ਭੁਗਤੇ।
ਰਿਪਬਲਿਕਨ ਪਾਰਟੀ ਦੇ ਫੰਡਿੰਗ ਬਿੱਲ ਤੋਂ ਪਹਿਲਾਂ ਡੈਮੋਕ੍ਰੈਟਿਕ ਪਾਰਟੀ ਵੱਲੋਂ ਹੈਲਥ ਕੇਅਰ ਨਾਲ ਸੰਬੰਧਿਤ ਬਿੱਲ ਪੇਸ਼ ਕੀਤਾ ਗਿਆ ਅਤੇ ਇਹ ਵੀ ਪਾਸ ਨਾ ਹੋ ਸਕਿਆ। ਡੈਮੋਕ੍ਰੈਟਸ ਚਾਹੁੰਦੇ ਨੇ ਕਿ ਹੈਲਥ ਕੇਅਰ ਦੀ ਸਬਸਿਡੀ ਵਧਾਈ ਜਾਵੇ, ਜਦਕਿ ਰਿਪਬਲਿਕਨ ਪਾਰਟੀ ਨੂੰ ਡਰ ਹੈ ਕਿ ਸਬਸਿਡੀ ਵਧਾਈ ਤਾਂ ਵਧੇਰੇ ਫੰਡਸ ਦੀ ਜ਼ਰੂਰਤ ਪਵੇਗੀ, ਜੋ ਪਹਿਲਾਂ ਹੀ ਘਟ ਰਹੇ ਨੇ। ਸ਼ਟਡਾਊਨ ਰੋਕਣ ਦੇ ਮਕਸਦ ਤਹਿਤ ਰਾਸ਼ਟਰਪਤੀ ਡੋਨਲਡ ਟਰੰਪ ਨੇ ਸੋਮਵਾਰ ਨੂੰ ਡੈਮੋਕ੍ਰੈਟਿਕ ਪਾਰਟੀ ਦੇ ਆਗੂਆਂ ਨਾਲ ਬੈਠਕ ਵੀ ਕੀਤੀ, ਪਰ ਕੋਈ ਸਿੱਟਾ ਨਾ ਨਿਕਲ ਸਕਿਆ। ਇੱਥੇ ਦੱਸਣਾ ਬਣਦਾ ਹੈ ਕਿ ਅਮਰੀਕਾ ਦਾ ਵਿੱਤੀ ਵਰ੍ਹਾ 1 ਅਕਤੂਬਰ ਤੋਂ ਸ਼ੁਰੂ ਹੁੰਦਾ ਹੈ ਅਤੇ ਇਸ ਦੌਰਾਨ ਵੱਖ-ਵੱਖ ਯੋਜਨਾਵਾਂ ਤੇ ਖਰਚ ਕਰਨ ਦੀ ਵਿਉਂਤਬੰਦੀ ਤਿਆਰ ਕੀਤੀ ਜਾਂਦੀ ਹੈ। ਸ਼ਟਡਾਊਨ ਮਗਰੋਂ ਸਰਕਾਰ ਕੋਲ ਖਰਚ ਕਰਨ ਵਾਸਤੇ ਪੈਸਾ ਨਹੀਂ, ਜਿਸ ਦੇ ਸਿੱਟੇ ਵਜੋਂ ਸਰਕਾਰੀ ਮੁਲਾਜ਼ਮਾਂ ਦੀ ਤਨਖਾਹ ਅਤੇ ਹੋਰ ਸਾਰੇ ਖਰਚੇ ਬੰਦ ਹੋ ਜਾਣਗੇ, ਪਰ ਐਮਰਜੈਂਸੀ ਸੇਵਾਵਾਂ ਤੇ ਕੋਈ ਅਸਰ ਨਹੀਂ ਪਵੇਗਾ ਅਤੇ ਇਹ ਜਾਰੀ ਰਹਿਣਗੀਆਂ। ਦਿਲਚਸਪ ਤੱਥ ਇਹ ਵੀ ਹੈ ਕਿ ਜੋ ਬਾਈਡਨ ਦੇ ਕਾਰਜਕਾਲ ਦੌਰਾਨ ਇੱਕ ਵਾਰ ਵੀ ਸ਼ਟਡਾਊਨ ਨਹੀਂ ਹੋਇਆ ਅਤੇ ਆਖਰੀ ਸ਼ਟਡਾਊਨ ਟਰੰਪ ਦੇ ਪਹਿਲੇ ਕਾਰਜਕਾਲ ਦੌਰਾਨ ਸਾਹਮਣੇ ਆਇਆ ਸੀ, ਜੋ 35 ਦਿਨ ਜਾਰੀ ਰਿਹਾ। ਅਮਰੀਕਾ ਦੇ ਸ਼ਟਡਾਊਨ ਨਾਲ ਸੰਬੰਧਿਤ ਕਈ ਦਿਲਚਸਪ ਕਿੱਸੇ ਵੀ ਮਸ਼ਹੂਰ ਨੇ, ਜਿਨ੍ਹਾਂ ਵਿੱਚੋਂ ਇੱਕ ਸਾਲ 2013 ਨਾਲ ਸੰਬੰਧਿਤ ਹੈ। ਉਸ ਵੇਲੇ Canada ਨਾਲ ਲੱਗਦੇ 8891 ਕਿਲੋਮੀਟਰ ਲੰਮੇ ਬਾਰਡਰ ਤੇ ਸਾਫ਼ ਸਫਾਈ ਕਰਨ ਵਾਲਾ ਸਿਰਫ ਇੱਕ ਮੁਲਾਜ਼ਮ ਰਹਿ ਗਿਆ ਸੀ, ਜਦਕਿ ਬਾਕੀ ਸਾਰੇ ਛੁੱਟੀ ਤੇ ਭੇਜ ਦਿੱਤੇ ਗਏ। 2018 ਵਿੱਚ ਸ਼ਟਡਾਊਨ ਦੌਰਾਨ ਹਵਾਈ ਅੱਡਿਆਂ ਤੇ ਤੈਨਾਤ ਮੁਲਾਜ਼ਮਾਂ ਨੇ ਕੰਮ ਤੇ ਜਾਣਾ ਬੰਦ ਕਰ ਦਿੱਤਾ ਅਤੇ ਫਲਾਈਟਸ ਰੱਦ ਹੋਣ ਦਾ ਸਿਲਸਿਲਾ ਸ਼ੁਰੂ ਹੋ ਗਿਆ। ਸਰਕਾਰ ਦੀਆਂ ਵੈਬਸਾਈਟਸ ਤੇ ਸ਼ਟਡਾਊਨ ਵਾਸਤੇ ਕੱਟੜ ਖੱਬੇ ਪੱਖੀਆਂ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਹੈ। Bureau report, Hamdard TV. ਅਗਲੀ ਖਬਰ Canada ਦੇ 5 ਰਾਜਾਂ ਵਿੱਚ ਵਧਾਈਆਂ ਗਈਆਂ ਘੱਟੋ-ਘੱਟ ਉਜਰਤ ਦਰਾਂ ਨਾਲ ਸੰਬੰਧਿਤ ਹੈ। ਜੀ ਹਾਂ, Canada ਦੇ 5 ਰਾਜਾਂ ਵਿੱਚ ਕਿਰਤੀਆਂ ਦੀ ਆਮਦਨ ਅੱਜ ਤੋਂ ਵੱਧ ਗਈ। ਓਨਟਾਰੀਓ, ਨੋਵਾ ਸਕੋਸ਼ੀਆ, ਮੈਨੀਟੋਬਾ, ਸਸਕੈਚੇਵਨ ਅਤੇ ਪ੍ਰਿੰਸ ਐਡਵਰਡ ਆਈਲੈਂਡ ਵਿੱਚ 1 ਅਕਤੂਬਰ ਤੋਂ ਘੱਟੋ-ਘੱਟ ਉਜਰਤ ਦਰਾਂ ਵਿੱਚ ਵਾਧਾ ਲਾਗੂ ਕਰ ਦਿੱਤਾ ਗਿਆ ਹੈ। ਓਨਟਾਰੀਓ ਦੇ ਕਿਰਤੀਆਂ ਦੀ ਘੱਟੋ-ਘੱਟ ਉਜਰਤ ਦਰ 40 ਸੈਂਟ ਦੇ ਵਾਧੇ ਨਾਲ $17.60 ਪ੍ਰਤੀ ਘੰਟਾ ਹੋ ਗਈ, ਜਦਕਿ ਬਾਕੀ ਰਾਜਾਂ ਵਿੱਚ ਵੱਖੋ ਵੱਖਰਾ ਵਾਧਾ ਲਾਗੂ ਕੀਤਾ ਗਿਆ ਹੈ। ਕਿਰਤ ਮੰਤਰਾਲੇ ਨੇ ਕਿਹਾ ਕਿ ਰਹਿਣ ਸਹਿਣ ਦੇ ਵਾਧੇ ਖਰਚਿਆਂ ਨਾਲ ਨਜਿੱਠਣ ਵਿੱਚ ਪਰਿਵਾਰਾਂ ਨੂੰ ਮਦਦ ਮਿਲੇਗੀ ਅਤੇ ਕਾਰੋਬਾਰੀਆਂ ਉੱਤੇ ਵੀ ਜ਼ਿਆਦਾ ਬੋਝ ਨਹੀਂ ਪਵੇਗਾ। CTV ਦੀ ਰਿਪੋਰਟ ਮੁਤਾਬਕ ਮਹਿੰਗਾਈ ਦਰ ਵਿੱਚ 2.4% ਵਾਧਾ ਹੋਣ ਦੇ ਹਿਸਾਬ ਨਾਲ ਉਜਰਤ ਦਰਾਂ ਨੂੰ ਵਧਾਇਆ ਗਿਆ ਹੈ ਅਤੇ ਹਫ਼ਤੇ ਵਿੱਚ 40 ਘੰਟੇ ਕੰਮ ਕਰਨ ਵਾਲੇ ਕਿਰਤੀ ਨੂੰ ਸਾਲਾਨਾ $835 ਦਾ ਫਾਇਦਾ ਹੋਵੇਗਾ। ਸਟੈਟਿਸਟਿਕਸ Canada ਦੇ ਅੰਕੜਿਆਂ ਮੁਤਾਬਕ 5,03,000 ਓਨਟਾਰੀਓ ਵਾਸੀ ਘੱਟੋ-ਘੱਟ ਉਜਰਤ ਦਰ ਤੇ ਕੰਮ ਕਰ ਰਹੇ ਨੇ। ਇਹ ਅੰਕੜਾ ਸੂਬੇ ਦੇ 71 ਲੱਖ ਕਿਰਤੀਆਂ ਦਾ 7% ਬਣਦਾ ਹੈ। ਜ਼ਿਆਦਾਤਰ ਕਿਰਤੀਆਂ ਦੀ ਉਮਰ 15 ਤੋਂ 24 ਸਾਲ ਦਰਮਿਆਨ ਹੈ ਅਤੇ ਵਿਦਿਆਰਥੀਆਂ ਦੀ ਘੱਟੋ-ਘੱਟ ਉਜਰਤ ਦਰ ਵਿੱਚ ਵੀ ਅੱਜ ਤੋਂ 40 ਸੈਂਟ ਦਾ ਵਾਧਾ ਹੋਇਆ ਹੈ। ਹੁਣ ਵਿਦਿਆਰਥੀਆਂ ਨੂੰ ਘੱਟੋ-ਘੱਟ $16.60 ਪ੍ਰਤੀ ਘੰਟਾ ਮਿਹਨਤਾਨਾ ਮਿਲੇਗਾ।
ਉਧਰ ਯੂਨੀਵਰਸਿਟੀ ਆਫ ਟੋਰਾਂਟੋ ਦੇ ਰੋਟਮੈਨ ਸਕੂਲ ਆਫ ਮੈਨੇਜਮੈਂਟ ਦੇ ਸਾਬਕਾ ਪ੍ਰੋਫੈਸਰ ਅਤੇ ਓਨਟਾਰੀਓ ਦੇ ਮਿਨੀਮਮ ਵੇਜ ਐਡਵਾਈਜ਼ਰੀ ਪੈਨਲ ਦੇ ਮੁਖੀ ਅਨਿਲ ਵਰਮਾ ਨੇ ਦੱਸਿਆ ਕਿ ਜੂਨ 2013 ਵਿੱਚ ਪੈਨਲ ਦੇ ਹੋਂਦ ਵਿੱਚ ਆਉਣ ਤੋਂ ਪਹਿਲਾਂ ਕਈ-ਕਈ ਸਾਲ ਤੱਕ ਮਿਹਨਤਾਨੇ ਵਿੱਚ ਵਾਧਾ ਨਹੀਂ ਸੀ ਹੁੰਦਾ। ਪੈਨਲ ਗਠਿਤ ਕੀਤੇ ਜਾਣ ਮੌਕੇ ਓਨਟਾਰੀਓ ਵਿੱਚ ਘੱਟੋ-ਘੱਟ ਉਜਰਤ ਦਰ $10.25 ਚੱਲ ਰਹੀ ਸੀ, ਜੋ ਪਿਛਲੇ 3 ਸਾਲ ਤੋਂ ਨਹੀਂ ਸੀ ਵਧੀ। ਉਸ ਵੇਲੇ ਲਿਬਰਲ ਸਰਕਾਰ ਵੱਲੋਂ $11 ਪ੍ਰਤੀ ਘੰਟਾ ਉਜਰਤ ਦਰ ਕੀਤੀ ਗਈ ਅਤੇ ਬਾਅਦ ਵਿੱਚ ਲਗਾਤਾਰ ਵਕਫੇ ਤੇ ਵਾਧਾ ਹੋਣ ਲੱਗਾ। ਇਸ ਦੇ ਉਲਟ ਓਨਟਾਰੀਓ ਲੇਬਰ ਫੈਡਰੇਸ਼ਨ ਦੀ ਮੁਖੀ ਲੌਰਾ ਵਾਲਟਨ ਦਾ ਕਹਿਣਾ ਸੀ ਕਿ ਵਾਧੇ ਤੋਂ ਬਾਅਦ ਵੀ ਘੱਟੋ-ਘੱਟ ਉਜਰਤ ਦਰ ਨਾਕਾਫੀ ਹੈ ਅਤੇ ਕਿਰਤੀਆਂ ਨੂੰ $20 ਦਾ ਘੱਟੋ-ਘੱਟ ਮਿਹਨਤਾਨਾ ਮਿਲਣਾ ਚਾਹੀਦਾ ਹੈ। ਜੇ ਟੋਰਾਂਟੋ ਵਿਖੇ ਇੱਕ ਕਮਰੇ ਵਾਲਾ ਮਕਾਨ ਕਿਰਾਏ ਤੇ ਲੈਣਾ ਹੈ ਤਾਂ ਘੱਟੋ-ਘੱਟ ਉਜਰਤ ਦਰ $38 ਪ੍ਰਤੀ ਘੰਟਾ ਹੋਣੀ ਚਾਹੀਦੀ ਹੈ, ਪਰ ਤਾਜ਼ਾ ਵਾਧੇ ਤੋਂ ਬਾਅਦ ਹਰ ਹਫ਼ਤੇ 40 ਘੰਟੇ ਕੰਮ ਕਰਨ ਵਾਲੇ ਕਿਰਤੀਆਂ ਨੂੰ $33,790 ਪ੍ਰੀ ਟੈਕਸ ਸਾਲਾਨਾ ਆਮਦਨ ਮਿਲੇਗੀ ਅਤੇ ਇਸ ਵਿੱਚੋਂ 80% ਹਿੱਸਾ ਤਾਂ ਮਕਾਨ ਕਿਰਾਏ ਦੇ ਰੂਪ ਵਿੱਚ ਹੀ ਚਲਾ ਜਾਵੇਗਾ। ਦੱਸ ਦਈਏ ਕਿ ਨੋਵਾ ਸਕੋਸ਼ੀਆ ਅਤੇ ਪ੍ਰਿੰਸ ਐਡਵਰਡ ਆਈਲੈਂਡ ਵਿੱਚ ਘੱਟੋ-ਘੱਟ ਮਿਹਨਤਾਨਾ $16.50 ਪ੍ਰਤੀ ਘੰਟਾ ਹੋ ਗਿਆ ਹੈ, ਜਦਕਿ ਸਸਕੈਚੇਵਨ ਵਿੱਚ ਹੁਣ ਇੱਕ ਘੰਟੇ ਦੀ ਮਿਹਨਤ ਦੇ ਘੱਟੋ-ਘੱਟ $16 ਮਿਲਣਗੇ, ਜਦਕਿ ਸਸਕੈਚੇਵਨ ਵਿੱਚ $15.34 ਪ੍ਰਤੀ ਘੰਟਾ ਦੀ ਉਜਰਤ ਦਰ ਮਿਲੇਗੀ। Bureau report, Hamdard TV. ਅਗਲੀ ਖਬਰ ਓਨਟਾਰੀਓ ਦੇ ਮਾਰਖਮ ਸ਼ਹਿਰ ਵਿੱਚ ਗੋਲੀਆਂ ਚਲਾਉਣ ਅਤੇ ਇੱਕ ਔਰਤ ਨੂੰ ਅਗਵਾ ਕਰਨ ਦੇ ਮਾਮਲੇ ਵਿੱਚ ਗ੍ਰਿਫਤਾਰ ਦੋ ਸ਼ੱਕੀਆਂ ਨਾਲ ਸੰਬੰਧਿਤ ਹੈ। ਓਨਟਾਰੀਓ ਦੇ ਮਾਰਖਮ ਵਿਖੇ ਇੱਕ ਘਰ ਤੇ ਹਮਲਾ ਕਰਦਿਆਂ ਗੋਲੀਆਂ ਚਲਾਉਣ ਅਤੇ ਔਰਤ ਨੂੰ ਅਗਵਾ ਕਰਨ ਦੇ ਮਾਮਲੇ ਤਹਿਤ ਪੁਲਿਸ ਵੱਲੋਂ ਦੋ ਹੋਰ ਸ਼ੱਕੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੀ ਸ਼ਨਾਖਤ 21 ਸਾਲ ਦੇ ਬ੍ਰੈਂਡਨ ਘੋਤਰਾ ਅਤੇ 26 ਸਾਲ ਦੇ ਮਸੀਹ ਮੁਹੰਮਦ ਵਜੋਂ ਕੀਤੀ ਗਈ ਹੈ। ਪੁਲਿਸ ਨੇ ਦੋਹਾਂ ਦੀਆਂ ਤਸਵੀਰਾਂ ਜਾਰੀ ਕਰਦਿਆਂ ਦੱਸਿਆ ਕਿ ਬਰੈਂਪਟਨ ਦੇ ਬ੍ਰੈਂਡਨ ਘੋਤਰਾ ਵਿਰੁੱਧ ਇਰਾਦਾ ਕਤਲ, ਅਗਵਾ ਦੀ ਸਾਜ਼ਿਸ਼ ਘੜਨ, ਹਥਿਆਰਾਂ ਰਾਹੀਂ ਲੁੱਟ, ਨਾਜਾਇਜ਼ ਹਥਿਆਰ ਰੱਖਣ ਅਤੇ ਅਪਰਾਧ ਰਾਹੀਂ ਹਾਸਲ $5000 ਤੋਂ ਵੱਧ ਮੁੱਲ ਦੀ ਪ੍ਰਾਪਰਟੀ ਰੱਖਣ ਦੇ ਦੋਸ਼ ਆਇਦ ਕੀਤੇ ਗਏ ਨੇ। ਦੂਜੇ ਪਾਸੇ ਅਜੈਕਸ ਦੇ ਮਸੀਹ ਮੁਹੰਮਦ ਵਿਰੁੱਧ ਹਥਿਆਰ ਨਾਲ ਲੁੱਟ ਅਤੇ ਅਗਵਾ ਦੀ ਸਾਜ਼ਿਸ਼ ਤੋਂ ਇਲਾਵਾ ਮਾਸਟਰ ਕੀ ਰੱਖਣ ਅਤੇ ਰਿਹਾਈ ਸ਼ਰਤਾਂ ਦੀ ਉਲੰਘਣਾ ਕਰਨ ਦੇ ਦੋਸ਼ ਆਇਦ ਕੀਤੇ ਗਏ ਨੇ। ਪੁਲਿਸ ਨੇ ਅਤੀਤ ਵਿੱਚ ਗ੍ਰਿਫਤਾਰ ਕੀਤੇ 21 ਸਾਲ ਦੇ ਸ਼ਕੀਰ ਭੱਟੀ ਅਤੇ 20 ਸਾਲ ਦੇ ਪਰਕਰਨ ਪਾਂਗਲੀਆ ਦੀਆਂ ਤਸਵੀਰਾਂ ਵੀ ਜਾਰੀ ਕੀਤੀਆਂ, ਜਿਨ੍ਹਾਂ ਵਿੱਚੋਂ ਸ਼ਾਕਿਰ ਭੱਟੀ ਨੂੰ 3 ਸਤੰਬਰ ਨੂੰ ਜ਼ਮਾਨਤ ਤੇ ਰਿਹਾ ਕਰ ਦਿੱਤਾ ਗਿਆ। ਇੱਥੇ ਦੱਸਣਾ ਬਣਦਾ ਹੈ ਕਿ ਯਾਰਕ ਰੀਜਨਲ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਕਈ ਸ਼ੱਕੀਆਂ ਵੱਲੋਂ ਇੱਕ ਘਰ ਤੇ ਹਮਲਾ ਕੀਤਾ ਗਿਆ ਹੈ ਅਤੇ ਇੱਕ ਜਣੇ ਨੂੰ ਗੋਲੀ ਮਾਰਨ ਮਗਰੋਂ ਔਰਤ ਨੂੰ ਅਗਵਾ ਕਰਕੇ ਲੈ ਗਏ। ਅਗਵਾ ਔਰਤ ਬਾਅਦ ਵਿੱਚ ਟੋਰਾਂਟੋ ਤੋਂ ਮਿਲ ਗਈ ਅਤੇ ਪੁਲਿਸ ਨੇ ਦੋ ਨਾਬਾਲਗਾਂ ਸਣੇ ਚਾਰ ਸ਼ੱਕੀਆਂ ਨੂੰ ਗ੍ਰਿਫਤਾਰ ਕਰ ਲਿਆ। ਜਾਂਚਕਰਤਾਵਾਂ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇ ਕਿਸੇ ਕੋਲ ਇਸ ਮਾਮਲੇ ਨਾਲ ਸੰਬੰਧਿਤ ਕੋਈ ਜਾਣਕਾਰੀ ਹੋਵੇ ਤਾਂ ਯਾਰਕ ਰੀਜਨਲ ਪੁਲਿਸ ਦੇ ਹੋਲਡ ਅਪ ਯੂਨਿਟ ਨਾਲ ਸੰਪਰਕ ਕੀਤਾ ਜਾਵੇ।
Bureau report, Hamdard TV. ਅਗਲੀ ਖਬਰ ਅਮਰੀਕਾ ਤੋਂ ਰੋਂਦੀ ਰੋਂਦੀ ਰਵਾਨਾ ਹੋਈ ਭਾਰਤੀ ਮੁਟਿਆਰ ਨਾਲ ਸੰਬੰਧਿਤ ਹੈ। ਜੀ ਹਾਂ, ਟਰੰਪ ਦੀਆਂ ਇਮੀਗ੍ਰੇਸ਼ਨ ਨੀਤੀਆਂ ਜਿੱਥੇ ਕੱਚੇ ਪ੍ਰਵਾਸੀਆਂ ਦੇ ਬਿਸਤਰੇ ਗੋਲ ਕਰ ਰਹੀਆਂ ਨੇ, ਉੱਥੇ ਹੀ ਪੜ੍ਹੇ ਲਿਖੇ ਨੌਜਵਾਨਾਂ ਨੂੰ ਲੱਖ ਯਤਨਾਂ ਦੇ ਬਾਵਜੂਦ ਨੌਕਰੀਆਂ ਨਹੀਂ ਮਿਲ ਰਹੀਆਂ। ਅਮਰੀਕਾ ਤੋਂ ਰਵਾਨਾ ਹੋ ਰਹੀ ਇੱਕ ਭਾਰਤੀ ਮੁਟਿਆਰ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜੋ ਹੁਣ ਦੁਬਈ ਵਿੱਚ ਨੌਕਰੀ ਕਰੇਗੀ। ਨਾਰਥ ਵੈਸਟਰਨ ਯੂਨੀਵਰਸਿਟੀ ਤੋਂ 2024 ਵਿੱਚ ਪੜ੍ਹਾਈ ਮੁਕੰਮਲ ਕਰਨ ਵਾਲੀ ਅਨੰਨਿਆ ਜੋਸ਼ੀ ਨੇ ਕਿਹਾ ਕਿ ਉਸ ਦੀ ਜ਼ਿੰਦਗੀ ਦਾ ਇਹ ਸਭ ਤੋਂ ਵੱਡਾ ਕਦਮ ਹੈ। ਇੱਕ ਖੁਦਮੁਖਤਿਆਰ ਬਾਲਗ ਵਜੋਂ ਅਮਰੀਕਾ ਹੀ ਉਸ ਦਾ ਪਹਿਲਾ ਘਰ ਸੀ, ਪਰ ਬਦਕਿਸਮਤੀ ਨਾਲ ਹੁਣ ਇਸ ਨੂੰ ਅਲਵਿਦਾ ਕਹਿਣਾ ਪਿਆ। ਇੱਥੇ ਦੱਸਣਾ ਬਣਦਾ ਹੈ ਕਿ ਅਨੰਨਿਆ ਜੋਸ਼ੀ ਨੇ 4 ਮਹੀਨੇ ਪਹਿਲਾਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕਰਦਿਆਂ ਨੌਕਰੀ ਦੀ ਮੰਗ ਕੀਤੀ ਸੀ। ਉਸਨੇ ਕਿਹਾ ਸੀ ਕਿ ਨੌਕਰੀ ਦੀ ਅਣਹੋਂਦ ਵਿੱਚ ਉਸ ਦਾ ਵੀਜ਼ਾ ਬਰਕਰਾਰ ਨਹੀਂ ਰਹਿ ਸਕੇਗਾ ਅਤੇ ਅਮਰੀਕਾ ਛੱਡਣਾ ਪੈ ਸਕਦਾ ਹੈ। ਸੋਸ਼ਲ ਮੀਡੀਆ ਰਾਹੀਂ ਕੀਤੀਆਂ ਅਪੀਲਾਂ ਕੰਮ ਨਾ ਆਈਆਂ ਅਤੇ ਆਖਰਕਾਰ ਦੁਬਈ ਵਿੱਚ ਨੌਕਰੀ ਮਿਲਣ ਤੇ ਅਨੰਨਿਆ ਮੱਧ ਪੂਰਬ ਦੇ ਮੁਲਕ ਵੱਲ ਰਵਾਨਾ ਹੋ ਗਈ। Bureau report, Hamdard TV. ਆਓ ਹੁਣ ਚੱਲਦੇ ਹਾਂ Canada ਵਿੱਚ ਭਾਰਤ ਦੇ ਨਵੇਂ ਹਾਈ ਕਮਿਸ਼ਨਰ ਵੱਲੋਂ ਕਨਿਸ਼ਕ ਜਹਾਜ਼ ਕਾਂਡ ਦੇ ਮ੍ਰਿਤਕਾਂ ਨੂੰ ਦਿੱਤੀ ਗਈ ਸ਼ਰਧਾਂਜਲੀ ਨਾਲ ਸੰਬੰਧਿਤ ਅਹਿਮ ਖਬਰ ਵੱਲ। Canada ਵਿੱਚ ਭਾਰਤ ਦੇ ਹਾਈ ਕਮਿਸ਼ਨਰ ਦਿਨੇਸ਼ ਪਟਨਾਇਕ ਮੰਗਲਵਾਰ ਨੂੰ ਏਅਰ ਇੰਡੀਆ ਬੰਬ ਕਾਂਡ ਦੌਰਾਨ ਮਾਰੇ ਗਏ ਲੋਕਾਂ ਨੂੰ ਸ਼ਰਧਾਂਜਲੀ ਦੇਣ ਇਟੋਬੀਕੋ ਵਿਖੇ ਬਣੀ ਯਾਦਗਾਰ ਤੇ ਪੁੱਜੇ। 26 ਸਤੰਬਰ ਨੂੰ ਆਪਣਾ ਅਹੁਦਾ ਸੰਭਾਲਣ ਮਗਰੋਂ ਹਾਈ ਕਮਿਸ਼ਨਰ ਵੱਲੋਂ ਪ੍ਰਵਾਸੀ ਭਾਰਤੀਆਂ ਨਾਲ ਸੰਬੰਧਿਤ ਪਹਿਲੇ ਵੱਡੇ ਇਕੱਠ ਵਿੱਚ ਸ਼ਮੂਲੀਅਤ ਕੀਤੀ ਗਈ। ਇਸ ਮੌਕੇ ਉਹ ਲੋਕ ਵੀ ਖਾਸ ਤੌਰ ਤੇ ਹਾਜ਼ਰ ਰਹੇ ਜਿਨ੍ਹਾਂ ਨੇ ਕਨਿਸ਼ਕ ਜਹਾਜ਼ ਕਾਂਡ ਦੌਰਾਨ ਆਪਣੇ ਦਿਲ ਦੇ ਟੁਕੜਿਆਂ ਨੂੰ ਗਵਾ ਦਿੱਤਾ। ਹਾਈ ਕਮਿਸ਼ਨਰ ਨਾਲ ਗੱਲਬਾਤ ਕਰਦਿਆਂ ਪ੍ਰਵਾਸੀ ਭਾਰਤੀਆਂ ਨੇ ਆਪਣੀਆਂ ਸਮੱਸਿਆਵਾਂ ਬਾਰੇ ਵੀ ਜਾਣੂ ਕਰਵਾਇਆ ਤਾਂ ਦਿਨੇਸ਼ ਪਟਨਾਇਕ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਹਰ ਸਮੱਸਿਆ ਸੁਲਝਾਉਣ ਦੇ ਯਤਨ ਕੀਤੇ ਜਾਣਗੇ। ਇਸ ਮੌਕੇ ਉਹਨਾਂ ਨਾਲ ਐਕਟਿੰਗ ਕੌਂਸਲ ਜਨਰਲ ਕਪੀ ਧਵਜਾ ਪ੍ਰਤਾਪ ਵੀ ਮੌਜੂਦ ਸਨ। ਇੱਥੇ ਦੱਸਣਾ ਬਣਦਾ ਹੈ ਕਿ ਕਨਿਸ਼ਕ ਜਹਾਜ਼ ਕਾਂਡ ਦੀ ਪੜਤਾਲ RCMP ਵੱਲੋਂ ਹੁਣ ਵੀ ਕੀਤੀ ਜਾ ਰਹੀ ਹੈ। ਟੋਰਾਂਟੋ ਦੇ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੋਂ ਦਿੱਲੀ ਵਾਸਤੇ ਰਵਾਨਾ ਹੋਈ ਏਅਰ ਇੰਡੀਆ ਦੀ ਫਲਾਈਟ 182 ਵਿੱਚ 23 ਜੂਨ 1985 ਨੂੰ ਆਇਰਲੈਂਡ ਨੇੜੇ ਬੰਬ ਧਮਾਕਾ ਹੋਇਆ ਅਤੇ ਇਸ ਵਿੱਚ ਸਵਾਰ ਸਾਰੇ 329 ਜਣੇ ਮਾਰੇ ਗਏ।
It was a very good experience, and I'm very happy, and I think the families are very happy that on the 12th day that he's been in Canada, that he's come to Toronto and to the memorial and to remember the 329 victims that were murdered by terrorists 40 years ago. And so the families are very touched that he's come, and hopefully we can work with him on some of the things that are important to the families.
Well, we are very happy to receive him here, because he thought it was important to come here and pay his respects to the victims and stand with us, and we are very pleased with that. Hopefully things will improve between India and Canada.
Bureau report, Hamdard TV.
My move to Canada was a big step for my parents.
My mother knows my work hours, so the moment I connect to the Go Wi-Fi, <laughs> I'll get her message. Are you on the train? Is anyone with you? And the answer is always the same. Mama, there's a train operator in this cabin. There's a helpline for